ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਗੁੜ ਵਾਲੇ ਚੌਲ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਹੋਰ ਨਵੀਆਂ-ਨਵੀਆਂ ਵੀਡੀਓਜ਼ ਦੇ ਲਈ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਚੌਲ ਬਣਾਉਣੇ ਸ਼ੁਰੂ ਕਰਦੇ ਹਾਂ। ਗੁੜ ਵਾਲੇ ਚੌਲ ਬਣਾਉਣ ਲਈ ਮੈਂ ਇੱਕ ਕੌਲੀ ਚੌਲਾਂ ਦੀ ਲਈ ਏ ਤੇ ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਿਆ ਏ, ਤੇ ਜਿਹੜੀ ਕੌਲੀ ਨਾਲ ਮੈਂ ਚੌਲ ਨਾਪੇ ਆ ਉਹ ਇੱਕ ਕੌਲੀ ਭਰ ਕੇ ਅਸੀਂ ਗੁੜ ਦੀ ਲਵਾਂਗੇ। ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਧੋ ਕੇ ਰੱਖ ਲਾਂਗੇ ਤੇ ਹੁਣ ਅਸੀਂ ਇੱਕ ਪੈਨ ਗੈਸ ਉੱਪਰ ਗਰਮ ਰੱਖ ਲਾਂਗੇ। ਜਿਹੜੀ ਕੌਲੀ ਨਾਲ ਅਸੀਂ ਚੌਲ ਨਾਪੇ ਆ ਉਹ ਵਾਲੀਆਂ ਦੋ ਕੌਲੀਆਂ ਭਰ ਕੇ ਅਸੀਂ ਪਾਣੀ ਦੀਆਂ ਪਾਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਗੁੜ ਪਾ ਦਾਂਗੇ। ਗੁੜ ਨੂੰ ਹੁਣ ਜਦ ਤੱਕ ਇਹ ਪਾਣੀ ਵਿੱਚ ਮੈਲਟ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਅਸੀਂ ਇਹਨੂੰ ਗਰਮ ਕਰਾਂਗੇ। ਗੁੜ ਹੁਣ ਚੰਗੀ ਤਰ੍ਹਾਂ ਪਾਣੀ ਵਿੱਚ ਮੈਲਟ ਹੋ ਗਿਆ ਹੈ, ਕਿਉਂਕਿ ਗੁੜ ਨੂੰ ਮੈਂ ਪਹਿਲੇ ਹੀ ਛੋਟੇ-ਛੋਟੇ ਟੁਕੜਿਆਂ 'ਚ ਕੱਟ ਲਿਆ ਸੀ। ਤੁਸੀਂ ਜਾਂ ਕੁੱਟ ਕੇ ਜਾਂ ਚਾਕੂ ਦੀ ਹੈਲਪ ਨਾਲ ਤੁਸੀਂ ਛੋਟਾ-ਛੋਟਾ ਇਹਨੂੰ ਕੱਟ ਕੇ ਫਿਰ ਗੁੜ ਨੂੰ ਵਿੱਚ ਪਾ ਸਕਦੇ ਜੇ, ਤੇ ਗੁੜ ਜਲਦੀ ਮੈਲਟ ਹੋ ਜਾਂਦਾ ਹੈ। ਗੈਸ ਦੀ ਫਲੇਮ ਹੁਣ ਅਸੀਂ ਬੰਦ ਕਰ ਦਾਂਗੇ। ਚੌਲਾਂ ਨੂੰ ਅਸੀਂ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਇੱਕ ਕੁੱਕਰ ਗੈਸ ਉੱਪਰ ਗਰਮ ਰੱਖ ਲਾਂਗੇ। ਇੱਕ ਕੜਛੀ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਆਪਣੀ ਪਸੰਦ ਦੇ ਡਰਾਈ ਫਰੂਟ ਪਾ ਲਾਂਗੇ। ਮੈਂ ਇਹਦੇ ਲਈ ਅੱਠ ਬਦਾਮ ਦੀਆਂ ਗਿਰੀਆਂ, ਥੋੜਾ ਜਿਹਾ ਮੈਂ ਸੁੱਕਾ ਨਾਰੀਅਲ ਕੱਟ ਲਿਆ ਹੈ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾਵਾਂਗੇ। ਤੁਸੀਂ ਡਰਾਈ ਫਰੂਟਸ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਲੈ ਸਕਦੇ ਜੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਹਲਕਾ ਜਿਹਾ ਇਹਨਾਂ ਨੂੰ ਸੇਕ ਲਾਂਗੇ। ਅੱਧਾ ਚਮਚ ਹੁਣ ਅਸੀਂ ਇਹਦੇ ਵਿੱਚ ਸੌਂਫ ਪਾ ਲਾਂਗੇ। ਸੌਂਫ ਨੂੰ ਵੀ ਨਾਲ ਹੀ ਥੋੜਾ ਜਿਹਾ ਭੁੰਨ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਵਾਲੇ ਪਾਣੀ ਨੂੰ ਛਾਣ ਕੇ ਪਾ ਦਾਂਗੇ।
ਗੁੜ ਵਾਲੇ ਪਾਣੀ ਨੂੰ ਹਮੇਸ਼ਾ ਇਹਦੇ ਵਿੱਚ ਛਾਣ ਕੇ ਹੀ ਪਾਉਣਾ ਹੈ, ਕਿਉਂਕਿ ਇਹਦੇ ਵਿੱਚ ਕਚਰਾ ਵਗੈਰਾ ਹੁੰਦਾ ਹੈ, ਛਾਣਨ ਨਾਲ ਸਾਰਾ ਕਚਰਾ ਨਿਕਲ ਜਾਂਦਾ ਹੈ। ਬਿਲਕੁਲ ਥੋੜਾ ਜਿਹਾ ਅਸੀਂ ਇਹਨਾਂ ਵਿੱਚ ਨਮਕ ਪਾਵਾਂਗੇ, ਚਮਚ ਦੇ ਚੌਥੇ ਹਿੱਸੇ ਦੇ ਕਰੀਬ ਅਸੀਂ ਨਮਕ ਪਾਵਾਂਗੇ ਇਹਦੇ ਵਿੱਚ। ਨਮਕ ਪਾਉਣ ਨਾਲ ਗੁੜ ਵਾਲੇ ਚੌਲਾਂ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਚੌਲ ਪਾ ਦਾਂਗੇ। ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਲਿਆ ਹੈ। ਇੱਕ ਵਾਰ ਮਿਕਸ ਕਰ ਲਾਂਗੇ ਇਹਨਾਂ ਨੂੰ। ਕੁੱਕਰ ਦਾ ਹੁਣ ਢੱਕਣ ਬੰਦ ਕਰ ਦਾਂਗੇ ਤੇ ਦੋ ਵਿਸਲਾਂ ਆਉਣ ਤੱਕ ਅਸੀਂ ਚੌਲਾਂ ਨੂੰ ਪਕਾਵਾਂਗੇ। ਕੁੱਕਰ ਦੀਆਂ ਹੁਣ ਦੋ ਵਿਸਲਾਂ ਆ ਗਈਆਂ ਤੇ ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ। ਤੇ ਹੁਣ ਅਸੀਂ ਵੀਹ ਮਿੰਟ ਲਈ ਕੁੱਕਰ ਨੂੰ ਠੰਡਾ ਹੋਣ ਦੇਵਾਂਗੇ। ਵੀਹ ਮਿੰਟ ਬਾਅਦ ਅਸੀਂ ਕੁੱਕਰ ਦਾ ਢੱਕਣ ਖੋਲ ਕੇ ਚੌਲ ਚੈੱਕ ਕਰਾਂਗੇ। ਕੁੱਕਰ ਹੁਣ ਇੱਕਦਮ ਠੰਡਾ ਹੋ ਗਿਆ ਹੈ ਤੇ ਇਹਦਾ ਢੱਕਣ ਖੋਲ ਕੇ ਚੌਲਾਂ ਨੂੰ ਚੈੱਕ ਕਰ ਲਾਂਗੇ। ਦੇਖੋ, ਚੌਲ ਬਹੁਤ ਹੀ ਵਧੀਆ ਬਣ ਗਏ ਆ। ਕਿਸੇ ਫੋਕ ਦੀ ਹੈਲਪ ਨਾਲ ਅਸੀਂ ਚੌਲਾਂ ਨੂੰ ਹਿਲਾ ਲਾਂਗੇ। ਚੌਲਾਂ ਨੂੰ ਹੁਣ ਅਸੀਂ ਇੱਕ ਬਾਉਲ 'ਚ ਕੱਢ ਲਾਂਗੇ। ਚੌਲਾਂ ਨੂੰ ਮੈਂ ਬਾਉਲ 'ਚ ਕੱਢ ਲਿਆ ਏ। ਬਹੁਤ ਹੀ ਵਧੀਆ ਚੌਲ ਬਣ ਕੇ ਤਿਆਰ ਹੋਏ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।